ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸੋਹਲ ਡੇਅਰੀ ਫਾਰਮ ਤੋਂ। ਅੱਜ ਆਪਾਂ ਖੜੇ ਜੀ ਪਿੰਡ ਸੋਹਲ ਵਿੱਚ, ਆਪਣੇ ਨਾਲ ਹੈ ਗੁਰਪ੍ਰੀਤ ਸਿੰਘ। ਅੱਜ ਆਪਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਅੱਜ ਦੀ ਦਵਾਈ ਆ, ਮੈਡੀਸਨ, ਉਹ ਕਾਹਦੇ ਇਲਾਜ ਵਾਸਤੇ ਆ। ਸਤਿ ਸ੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਜਿਹੜੀ ਅੱਜ ਆਪਾਂ ਦਵਾਈ ਦੇਣੀ ਹੈ ਜੀ ਮੱਝ ਨੂੰ, ਪਸ਼ੂ ਵਾਸਤੇ, ਉਹ ਕਿਹੜੇ ਇਲਾਜ ਵਾਸਤੇ ਆ?
ਹਾਂਜੀ। ਹਾਂਜੀ ਹਾਂਜੀ। ਇਹ ਜੀ ਜਿਹੜੀ ਜਿਹੜੀ ਡੰਗਰ ਪਿੱਛਾ ਮਾਰਦਾ।
ਅੱਛਾ, ਪਿੱਛਾ ਮਾਰਦਾ।
ਹਾਂ।
ਜਿਹਨੂੰ ਮੱਛਾ ਚੜਿਆ।
ਪਿੱਛੇ ਦੀ ਸਮੱਸਿਆ ਜਿਹੜੀ ਆ ਬਹੁਤ ਜ਼ਿਆਦੀ ਆਉਂਦੀ ਆ।
ਠੀਕ ਆ।
ਆਉਂਦੀ ਆ।
ਠੀਕ ਆ।
ਕਈਆਂ ਦੀਆਂ ਲੱਖ ਲੱਖ ਰੁਪਈਆਂ ਦੀਆਂ ਮਈਆਂ ਵਿਚਾਰਿਆਂ ਦੀਆਂ ਮਰ ਚੁੱਕੀਆਂ ਵਾ ਕਈਆਂ ਬੰਦਿਆਂ ਦੀਆਂ।
ਹਾਂ ਹਾਂ।
ਤੇ ਇਹ ਸੌ ਗ੍ਰਾਮ ਉਹਦੀ ਪੁੜੀ ਆ।
ਅੱਛਾ ਜੀ।
ਅੱਧੇ ਲੀਟਰ ਪਾਣੀ ਚ ਘੋਲ ਲੈਣੀ ਆ।
ਅੱਛਾ ਜੀ।
ਤੇ ਅੱਧੇ ਲੀਟਰ ਪਾਣੀ ਚ ਘੋਲ ਕੇ ਦਸ ਮਿੰਟਾਂ ਬਾਅਦ ਆਪਾਂ ਦੇ ਦੇਣੀ ਆ।
ਅੱਛਾ ਜੀ।
ਭਾਵੇਂ ਚੋਕਰ ਚ ਦੇ ਦਈਏ, ਜੇ ਨਾਲ ਨਾ ਆ ਜੇ ਤੇ ਫਿਰ ਸਭ ਤੋਂ ਵਧੀਆ।
ਠੀਕ ਹੈ ਜੀ।
ਇਹ ਦਸਾਂ ਪੁੜੀਆਂ ਦਾ ਬੰਡਲ ਆ।
ਠੀਕ ਆ।
ਜਿਆਦੀ ਕੋਈ ਮਹਿੰਗੀ ਨਹੀਂ, ਸਿਰਫ ਪੰਜਾਹ ਰੁਪਏ ਦੀ ਇੱਕ ਪੁੜੀ ਆ।
ਅੱਛਾ, ਪੰਜਾਹ ਰੁਪਏ ਸਸਤੀ।
ਹਾਂ।
ਬੜੀ ਠੀਕ ਹੈ ਰੇਟ ਇਹਦਾ।
ਤੇ ਪੰਜ ਸੌ ਰੁਪਏ ਦੀਆਂ ਸਿਰਫ ਦਸ ਪੁੜੀਆਂ।
ਅੱਛਾ, ਪੰਜ ਸੌ ਰੁਪਏ ਦਸ ਪੁੜੀਆਂ।
ਆਹੋ।
ਤੇ ਪੰਜਾਹ ਰੁਪਏ ਦੀ ਇੱਕ ਪੁੜੀ ਆ।
ਹਾਂ, ਤੇ ਅੱਵਲ ਤੇ ਪੰਜਾਂ ਪੁੜੀਆਂ ਨਾਲ ਹੀ ਹੱਲ ਹੋ ਜੂ।
ਅੱਛਾ।
ਜ਼ਿਆਦਾ ਕੇਸ ਵੇਰਿਆ ਹੋਵੇ ਤੇ ਸੱਤਾਂ ਅੱਠਾਂ ਪੁੜੀਆਂ ਤੋਂ ਕਦੀ ਵੱਧ ਨਹੀਂ ਲੱਗਾ।
ਹੂੰ ਹੂੰ। ਅੱਛਾ, ਠੀਕ ਆ।
ਬਲਜਿੰਦਰ ਸਿੰਘ ਆਪਣੇ ਪਿੰਡ ਦੇ ਮੁੰਡੇ ਅੱਜ ਉਹ ਆਏ ਨਹੀਂਗੇ।
ਹਾਂ ਹਾਂ।
ਜੇ ਆਉਂਦੇ ਤੇ ਆਪਾਂ ਹੋ ਸਕੇ ਸ਼ਾਇਦ ਕੱਲ ਨੂੰ ਦੁਬਾਰਾ ਫੇਰ ਵੀਡੀਓ ਅਪਲੋਡ ਕਰ ਦਈਏ ਪਿੱਛੇ ਵਾਲੀ ਦਵਾਈ ਦੀ।
ਠੀਕ ਆ।
ਉਹਨਾਂ ਦੀ ਮੈਂ ਚਾਰ ਸਾਲ ਤੋਂ ਪਿੱਛਾ ਮਾਰਦੀ ਸੀ।
ਅੱਛਾ ਅੱਛਾ।
ਸੱਤ ਪੁੜੀਆਂ ਨਾ ਦਿੱਤੀਆਂ।
ਠੀਕ ਆ।
ਹੁਣ ਮਹੀਨਾ ਹੈਗਾ, ਹੁਣ ਹੀ ਨਹੀਂ ਵਿਖਾਇਆ।
ਅੱਛਾ।
ਮੱਝ ਸਹੀ ਸਲਾਮਤ ਸੂਈ ਆ, ਪਰ ਉਹਨਾਂ ਵੇਚ ਘੱਤੀ ਆ।
ਅੱਛਾ।
ਪਰ ਪ੍ਰੋਬਲਮ ਕੋਈ ਨਹੀਂ ਆਈ।
ਠੀਕ ਆ।
ਹਾਂ, ਰਿਜ਼ਲਟ ਸਹੀ ਆ।
ਇਹ ਕਿਹੜੀ ਕੰਪਨੀ ਦਾ?
ਇਹ ਵਟਰੀਨਾ ਦਾ ਹੀ ਹੈ।
ਅੱਛਾ, ਇਹ ਬਾਹਰੋਂ ਮਿਲਦਾ ਕਿਤੋਂ ਨਹੀਂ?
ਇਹ ਬਾਹਰੋਂ ਤੇ ਬਹੁਤ ਘੱਟ ਆ।
ਹੂੰ ਹੂੰ।
ਤੇ ਕੰਪਨੀ ਜਿਹੜੀ ਆ ਹੁਣ ਉਸ ਤਰ੍ਹਾਂ ਕੰਮ ਜਿਹੜਾ ਵਾ ਛੱਡ ਚੁੱਕੀ ਆ ਪਿੱਛੋਂ ਤੋਂ।
ਅੱਛਾ।
ਤੇ ਜਿਹੜਾ ਵੀਰਾਂ ਭਰਾਵਾਂ ਕੋਲ ਸਟਾਕ ਪਿਆ ਹੋਇਆ ਵਾ, ਤੇ ਜੀ ਦੋ ਹਜ਼ਾਰ ਛੱਬੀ ਤੱਕ ਦਵਾਈ ਚੱਲੂਗੀ ਇਹ।
ਅੱਛਾ। ਠੀਕ ਆ।
ਕਿਉਂਕਿ ਹਲੇ ਸਪੇਅਰ ਨਹੀਂ ਹੋਈ।
ਠੀਕ ਆ।
ਦੋ ਹਜ਼ਾਰ ਛੱਬੀ ਤੱਕ ਸਟਾਕ ਚੱਲੂਗਾ। ਆਪਣੇ ਕੋਲ ਸੌ ਕੁ ਪੁੜੀ ਪਈ ਆ। ਚੱਲ ਜੇ ਕਿਸੇ ਵੀਰ ਵਪਾਰੀ ਭਰਾ ਨੂੰ ਚਾਹੀਦੀ ਆ ਦਸ ਵੀਹ ਪੁੜੀਆਂ, ਤੀਹ ਪੁੜੀਆਂ, ਉਹ ਆਪਣਾ ਸਟਾਕ ਜਮ੍ਹਾਂ ਕਰ ਸਕਦਾ।
ਹਾਂ, ਹਾਂ। ਠੀਕ ਆ।
ਕਿਉਂਕਿ ਵਪਾਰੀ ਨੂੰ ਕਿਸੇ ਵੇਲੇ ਡੰਗਰ ਰੋਕੀ ਦੇ ਦਿੰਦੇ, ਪਿੱਛਾ ਮਾਰਦਾ ਮੂਰਦਾ।
ਹਾਂ ਹਾਂ।
ਉਹਨੂੰ ਮ, ਬਾਅਦ ਵਿੱਚ ਤੰਗੀ ਆਉਂਦੀ ਜਾਂ ਪਰੇਸ਼ਾਨੀ ਆਉਂਦੀ, ਜਾਂ ਉਹ ਰੱਸੀ ਪਾਉਂਦਾ, ਟੀਕੇ ਲਾਉਂਦਾ।
ਹਾਂ।
ਉਹ ਪੰਜ ਸੌ ਰੁਪਈਆ ਇੱਕੇ ਦਿਨ 'ਚ ਚਲੇ ਜਾਂਦਾ।
ਲਾਈਨ ਲਾਈਨ ਦੇ।
ਤੇ ਇਹ ਜੇ ਪੰਜ ਸੌ ਦੀਆਂ ਪੁੜੀਆਂ ਦੇ ਦਾਂਗਾ ਤੇ ਇਹਦਾ ਕੰਮ ਪੱਕਾ ਹੀ ਹੋ ਜੂ ਮੱਝ ਦਾ।
ਅੱਛਾ, ਦੁਬਾਰਾ ਨਹੀਂ ਹੋਊਗਾ?
ਦੁਬਾਰਾ ਨਹੀਂ ਹੋਊਗਾ।
ਮਤਲਬ ਮੱਝ ਵੀ ਖਰਾਬ ਹੋਊਗੀ।
ਮੈਂ ਨਾ ਕੋਈ ਫੁੱਲ ਬੜਾ ਫੁੱਲ ਕੰਮ ਹੈ, ਓਕੇ ਹੈ ਇਹਦਾ ਕੰਮ।
ਇਹ ਦਵਾਈ ਮਿਲੂ ਕਿਵੇਂ ਆਪਣੇ ਕੋਲ?
ਇਹ ਤਾਂ ਹੁਣ ਇਸ ਟਾਈਮ ਤਾਂ ਆਪਣੇ ਕੋਲ ਘਰੇ ਹੀ ਪਈਆਂ ਵਾ ਪੱਚੀ ਤੀਹ ਪੁੜੀਆਂ।
ਠੀਕ ਆ।
ਚੱਲ ਜੇ ਕੋਈ ਵੀਰ ਭਰਾ ਫੋਨ ਕਰੇ, ਜੇ ਜ਼ਿਆਦਾ ਦੂਰ ਹੋਵੇ ਤੇ ਲਿਜਾ ਸਕਦਾ, ਤੇ ਜੇ ਕੋਈ ਕੁਝ ਪੰਜ ਸੱਤ ਦਸ ਕਿਲੋਮੀਟਰ ਦੇ ਘੇਰੇ ਤੇ ਹੋਵੇ ਤੇ ਫਿਰ ਆਪਾਂ ਪਹੁੰਚ ਕਰ ਦਾਂਗੇ।
ਹਾਂ ਹਾਂ। ਠੀਕ ਆ।
ਹਾਂ।
ਤੇ ਐਡਰੈਸ ਬੋਲੋ ਆਪਣਾ।
ਐਡਰੈਸ ਪਿੰਡ ਸੋਹਲ, ਜ਼ਿਲ੍ਹਾ ਤਰਨਤਾਰਨ, ਅੱਡਾ ਮੇਨ ਝਬਾਲ ਲੱਗਦਾ ਜੀ।
ਹਾਂਜੀ। ਠੀਕ ਆ। ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਪੰਜਾਹ ਅੜਤਾਲੀ ਅੱਠ ਚੌਦਾਂ।
ਹਾਂ ਹਾਂ। ਇਹ ਨੰਬਰ ਆਪਾਂ ਸਕਰੀਨ ਤੇ ਦੇ ਦਾਂਗੇ।
ਠੀਕ ਹੈ ਜੀ।
ਤੁਸੀਂ ਜਦੋਂ ਨਾ ਕਦੇ ਮਰਜ਼ੀ ਗੱਲ ਕਰ ਸਕਦੇ, ਗੱਲ ਕਰਕੇ ਵੀਰ ਜੀ ਨਾਲ ਆ ਸਕਦੇ ਜੇ। ਤੇ ਸਮਾਨ ਦਾ ਕੋਈ ਹੋਰ ਵੀ ਬਥੇਰਾ ਹੈਗਾ ਵਾ ਆਪਣੇ ਕੋਲ, ਪ੍ਰੋਡਕਟ ਹੋਰ ਵੀ ਹੈਗੇ ਆ ਪਏ ਕੁਝ ਆ ਵੇਖੋ, ਹਿਪ ਗਰੋ ਪਿਆ ਵਾ ਔਰ ਡੱਬੀ ਪਈ, ਪਰ ਬਾਕੀ ਕੋਈ ਇਹਦੀ ਐਕਸਪਾਇਰ ਡੇਟ ਜਾਂ ਕੋਈ ਚੱਕਰ ਨਹੀਂ ਆਇਆ ਹੋ ਜਾਗਾ?
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਦੇਣੀ ਦੋ ਟਾਈਮ, ਇੱਕ ਟਾਈਮ?
ਇੱਕੋ ਦੇ ਦਿਹਾੜੀ ਚ ਇੱਕੋ ਪੁੜੀ ਦੇਣੀ ਹੈ।
ਦਿਹਾੜੀ ਦੀ ਇੱਕ ਇੱਕ ਟਾਈਮ ਦੇਣੀ ਪੁੜੀ?
ਹਾਂ, ਇੱਕ ਟਾਈਮ ਪੁੜੀ ਦੇਣੀ ਰੋਜ਼ ਦੀ।
ਠੀਕ ਆ। ਠੀਕ ਆ।
ਲਗਾਤਾਰ ਚਾਰ ਪੁੜੀਆਂ ਦੇਣੀਆਂ, ਮੁੜ ਕੇ ਇੱਕ ਦੋ ਦਿਨ ਛੱਡ ਕੇ ਦੇਈ ਜਾਣੀਆਂ।
ਠੀਕ ਆ। ਠੀਕ ਆ।
ਹਾਂ।
ਮਤਲਬ ਡੇਲੀ ਇੱਕ ਪੁੜੀ ਦੇਣੀ ਰੋਜ਼ਾਨਾ?
ਹਾਂ, ਲਗਾਤਾਰ, ਹਾਂਜੀ।
ਸ਼ਾਮ ਨੂੰ ਕੁਝ ਸਵੇਰੇ?
ਜਿਹੜੇ ਟਾਈਮ ਮਰਜ਼ੀ ਦੇ ਦਿਓ, ਕੋਈ ਗੱਲ ਨਹੀਂ।
ਠੀਕ ਆ।
ਹਾਂ, ਇਹਦਾ ਕੋਈ ਟਾਈਮ ਨਾਲ ਮੈਟਰ ਨਹੀਂ ਹੈਗਾ ਕੋਈ।
ਚੋਕਰ 'ਚ ਜਾਂ ਪਾਣੀ ਪੂਣੀ ਘੋਲ ਕੇ?
ਪਾਣੀ ਨਾਲ ਘੋਲ ਕੇ ਆਲੇ ਫਿਰ ਤੇ ਬਹੁਤਾ ਵਧੀਆ।
ਅੱਛਾ।
ਜੇ ਡੰਗਰ ਮੂੰਹ ਫਰਾ ਨਾ ਨਾਲ ਨਾ ਤੇ।
ਠੀਕ ਆ।
ਜੇ ਨਹੀਂ ਤੇ ਮਤਲਬ ਚੋਕਰ ਚੱਕਰ ਦੇ ਵਿੱਚ ਤੇ ਚੱਲਦਾ ਹੀ ਆ ਕੰਮ।
ਠੀਕ ਆ।
ਹਾਂ।
ਚਲੋ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।